अमृतसर के देहाती खेतर अधीन कथु नंगल घर के बाहर खड़े परिवार के मैंबर के अणपछाते बंद वालों हमला लगिया गंभीर सट्टा पीड़ित परिवार ने पुलिस को इंसाफ की मौके ते पहुंच के की जांच शुरू हरपाल सिंह पंगू की विशेष रिपोर्ट ਮੇਰਾ ਨਾਮ ਜੋਤਪੀਰ ਸਿੰਘ ਹੋ। ਉਹਨਾਂ ਚੋਲੇ ਸਾਡੇ ਰਹਿਣਾ ਆ। ਮੈਂ ਕਿ ਅੰਮ੍ਰਿਤ ਮੇਰੇ ਤਾਂ ਅਮੜਾ ਦਾ ਹੈ ਜਾਨੇ। ਉਹ ਵੀ ਬੜੀ ਖੁਸ਼ ਹਾਂ। ਕਿ ਉਹਨਾਂ ਨੇ ਪਹਿਲੇ ਬਿਲਾਨ ਲਾਇਆ ਮਾ ਹੰਦਾ ਤੇ ਉਹਨਾਂ ਨੇ ਪਹਿਲਾਂ ਹੀ ਬਿਲਾਨ ਲਾਇਆ ਸੀ ਤੇ ਇੱਕ ਨੇ ਰਾਤ ਮੈਂ ਇੱਕ ਨੇ ਫਲਾਸਟਰ ਦਾ ਸੱਤ ਮਾ ਆਇਆ ਮੇਰੇ ਤਾਂ ਇਹ ਮੁੰਡੇ ਰੇ ਤੁਹ ਜੇ ਸਟਾ ਮਾਰੀਆਂ ਤੇ ਇਸ ਕਰਕੇ ਮੈਂ ਜੇ ਰਿਆ ਆਪਣੇ ਘਰ ਆਵਾਪਾਤ ਦਾ اور ਵੀ ਕਾਜ ਦੇ ਮੋਲੇ ਹਮਾਰਿਆ ਉਹਨਾਂ ਨੇ ਤੇ ਇਹ ਵੀ ਮੇਰੇ ਤਰ੍ਹਾਂ ਭੱਜ ਜਾਏ ਆਇਆ ਸੀ ਮੈਂ ਦੋ ਜਣੇ ਇਤਨੇ ਰਾਤ ਫੜ ਲਈ ਤੇ ਕੋਈ ਕੁਝ ਤੈਬੂ ਫੜ ਲਿਆ ਮੈਂ ਤੇ ਇਦਾਂ ਨਰਤੀਆਂ ਹਸਤਾ ਤੇ ਇਹ ਵੀ ਨਰਤਾਹ ਜਿਹਾ ਤੇ ਦੋਵਾਂ ਨੇ ਆ ਕੇ ਉਹਨਾਂ ਟੈਲ ਭਾਏ ਤੇ ਮੇਂ ਮੁਝੇ ਆਪਣਾ ਕੋਠੇ ਚ ਜਾ ਗਿਆ ਤੇ ਉਹਨੂੰ ਲੱਗਿਆ ਕਿ ਜਗਾਉਣਾ ਕਿ ਮੈਂ ਵੀ ਜਾਣੇ ਇੰਨਾ ਟੇਰਦਾ ਵੀ ਉਹਨਾਂ ਨੇ ਲੋਹੇ ਦੀ ਕੰਨਾਂ ਮੋੜ ਕੇ ਰਾਤ ਮਾਰੀ ਹੋਮਟੱਕੀ ਫਿਰ ਪੀਜੀ ਹੋਰਾ ਮਾਰੀ ਉਹਨਾਂ ਨੇ ਸੱਚ ਮਾਰਤੀ ਫਿਰ ਇੱਕ ਦਫਾ ਮਾਰੀ ਤੇ ਉਹਨਾਂ ਨੇ ਜਾਨ ਜਾ ਕੇ ਮਾਰੀ ਰਾਤ ਕਿਉਂਕਿ ਉਹਨਾਂ ਨੇ ਰਾਤ ਮਾਰੀ ਮੇਰੇ ਫਿਰ ਮੈਂ ਉਸੇ ਡਿੱਗਿਆ ਫਿਰ ਨਹੀਂ ਮੈਨੂੰ ਪਤਾ ਲੱਗਾ ਕੀ ਕਰਨਾ ਮੇਰਾ ਨਵਦੀਪ ਸਿੰਘ ਬੈਂਡ ਕੋਟ ਦੀ ਢੋਲੇ ਸ਼ਾ ਮੈਟਰ ਇਹੀ ਆ ਵੀ ਮੇਰਾ ਬਰਾਦਰ ਤੇ ਤਾਇ ਦਾ ਬੇਟਾ ਆਪਣੇ ਦਰਵਾਜੇ ਗਾੜੀ ਖੜੀ ਸੀ ਸਾਡੇ ਤੇ ਉਹਨਾਂ ਨੇ ਕਿਤੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਮਾਰਨ ਦੀ ਤੇ ਉਹਨਾਂ ਦੇ ਚਾਰਾਂ ਪੰਜਾਂ ਜਾਨਾਂ ਨੇ ਆਣ ਕੇ ਤੇ ਇਹਨਾਂ ਦੇ ਹਮਲਾ ਕਰਤਾ ਤੇ ਅੰਗਰੇਜ਼ ਸਿੰਘ ਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਫੜ ਲਓ ਤੇ ਜਦਵਿੰਦਰ ਸਿੰਘ ਨੇ ਦੇ ਰਾਡ ਮਾਰੀ ਆ ਜੋਧਵੀਰ ਸਿੰਘ ਦੇ ਤੇ ਗੁਰਵਿੰਦਰ ਸਿੰਘ ਨੇ ਦੇ ਕਿਰਪਾਨ ਮਾਰੀ ਆ ਤੇ ਸਰਵਨ ਸਿੰਘ ਨੇ ਰੋੜੇ ਮਾਰੇ ਆ ਟਾਡੇ ਕੋਲ ਪਹਿਲਾ 4 ਕੁ ਮਹੀਨੇ ਮਾੜਾ ਮੋਟਾ ਝਗੜਾ ਆਇਆ ਸੀ ਉਹ ਤੇ ਸਾਡਾ ਖਤਮ ਹੋ ਗਿਆ ਸੀ ਤੇ ਕੇਸਾਂ ਦੀ ਬੇਅਦਬੀ ਕੀਤੀ ਗਈ ਆ ਮੁੰਡਾ ਅਮਰਧਾਰੀ ਹੀ ਵਧੀਆ ਦਰਬਾਰ ਸਾਹਿਬ ਦੇ ਵਿੱਚੋਂ ਅਮਰ ਸਕਿਆ ਸੀ ਤੇ ਉਹਦੇ ਵਾਲ ਵੀ ਕੱਟੇ ਗਏ ਆ ਉਹਨਾਂ ਵੱਲੋਂ ਆਂਦੇ ਵੀ ਆ ਤੁਹਾਡੇ ਇੱਕੋ ਘਾਰ ਆ ਟਾਡੇ ਸਾਡੇ ਮਹੱਲੇ ਦੇ ਵਿੱਚ ਅਸੀਂ ਨਹੀਂ ਤੁਹਾਨੂੰ ਰਹਿਣ ਦੇਣਾ ਸਿੱਖਾਂ ਨੂੰ ਉਹਨਾਂ ਵੱਲੋਂ ਪਿਆ ਗਿਆ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਅਸੀਂ ਵੀ ਇੱਕ ਗਰੀਬ ਪਰਿਵਾਰ ਆ ਅਮਰਧਾਰੀ ਪਰਿਵਾਰ ਆ ਸਾਰਾ ਅਮਰਧਾਰੀ ਆ ਤੇ ਸਾਡੀ ਮਤਲਬ ਸੁਣੀ ਜਾਵੇ ਸਿੱਖ ਪਰਿਵਾਰ ਦੇ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਸਾਡਾ ਉੜਾ ਪੱਕੀ ਕੀਤਾਗਾ ਘਰਦਿਆਂ ਨੂੰ ਗੁਰਦੀਪ ਸਿੰਘ ਪਿੰਡ ਕੋੜੇ ਤੋਂ ਦੇਸ਼ਾ ਮੈਟਰ ਹੈ ਭਾਈ ਕੁਝ ਨਹੀਂ ਅਹੀਂ ਮੈਂ ਤੇ ਸਵੇਰ ਸਵੇਰ 7:30 ਵਜੇ ਦਾ ਪੌਣੀ ਘਟ ਹੋਇਆ ਦਾ ਟਾਈਮ ਆ ਅਹੀਂ ਆਪਣੇ ਬੁਏ ਘੜੀ ਖਲੋਤੇ ਆ ਤੇ ਅੰਗਰੇਜ਼ ਸਿੰਘ ਆਇਆ ਉਹਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਫਰਲੋ ਖਲੋਤੇ ਆ ਉਹਨਾਂ ਦੇ ਘਰੋਂ ਗੁਰਵਿੰਦਰ ਸਿੰਘ ਹੋਣੀ ਦੀ ਸਰਵੰਤ ਸਿੰਘ ਜਤਵਿੰਦਰ ਸਿੰਘ ਇੱਕ ਦਮ ਆਣ ਕੇ ਅੱਡੇ ਤੇ ਹੱਲਾ ਬੋਲ ਦਿੱਤਾ ਉਹ ਜਨ ਵੀ ਸਾਤੇ ਬੰਦੇ ਸੀ ਇਹਦੇ ਸਿਰ ਜਾਣ ਕੇ ਕੁਰਬਾਨ ਮਾਰ ਦਿੱਤੀ ਆ ਇੱਕ ਦੇ ਜਗਤਵਿੰਦਰ ਸਿੰਘ ਦੇ ਕੋਲ ਰਾਤ ਨੂੰ ਜਿਫਰਾ ਦੇ ਮਾਰ ਦਿੱਤੀ ਤੇ ਜਿਹੜਾ ਸਰਵਨ ਸਿੰਘ ਰੋੜੇ ਡੇਗਾ ਚਲਾਉਣਾ ਤੇ ਇਹ ਨਾਰੀ ਵੀ ਹੋ ਉਸ ਹੋ ਗਏ ਮੈਂ ਵੀ ਆਪਣੀ ਜਾਨ ਬਚਾਈ ਆ ਜੀ ਗੁੱਟ ਹੋ ਗਏ ਅਸੀਂ ਦੋਨੇ ਜਨੇ ਗੋਏ ਗੱਡੀ ਖਲੋਤੇ ਆ ਮੇਰੇ ਵੀ ਬੁੱਧੀਆਂ ਸਟਾਂ ਲੱਗੀਆਂ ਵਾ ਇਹਦੇ ਪਰਿਵਾਰ ਦਾ ਵਾਰ ਕਰ ਦਿੱਤਾ ਵਾ ਪਹਿਲਾ ਰਾਟ ਮਾਰੀ ਆ ਸਿਰ ਤੇ ਜਗਤਵਿੰਦਰ ਨੇ ਉਸ ਤੋਂ ਬਾਅਦ ਗੁਰਵਿੰਦਰ ਸਿੰਘ ਨੇ ਸਲਵਾਰ ਮਾਰੀ ਆ ਤੇ ਉਹਨਾਂ ਦਾ ਪਿਓ ਸਰਮਨ ਸਿੰਘ ਉਹਨੇ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਫਿਰ ਕੋਠੇ ਚਰਗੇ ਰੋੜੇ ਚ ਸ਼ੁਰੂ ਕੀਤੇ ਤੇ ਚੀਕਾ ਜਗਾਰੀ ਸੁਣ ਕੇ ਸਾਡੀ ਚਸਤੀ ਤੇ ਦੋਨੀਆਂ ਨੇ ਬਾਹਰ ਆਏ ਆ ਤੇ ਇਹਨਾਂ ਦੇ ਵੀ ਰੋੜੇ ਸ਼ੁਰੂ ਮਾਰਨੇ ਸ਼ੁਰੂ ਕਰ ਦਿੱਤੇ ਹਨ ਟੋਟਲ 4 ਜਣੇ ਅਸੀਂ ਤੇ ਕੁਝ ਅਣਪਛਤੇ ਬੰਦੇ ਸੀ ਤੇ ਹਾਂਜੀ ਇਸ ਬਾਰੇ ਹਾਂਜੀ ਜਦੋਂ ਇਹਦੇ ਸੱਟ ਲੱਗੀਆਂ ਉਹਦੇ ਕਥੂ ਨੰਬਰ ਥਾਣੇ ਤੇ ਤਰਖਾਸ ਦਿੱਤੀ ਉਹਨਾਂ ਨੂੰ ਪਤਾ ਸੀ ਸੀਰੀਅਸ ਜਿਆਦਾ ਉਹ ਕਹਿੰਦੇ ਵੀ ਆਪਣੀ ਇਹਨੂੰ ਪਹਿਲਾਂ ਬੱਚੇ ਨੂੰ ਬੰਦੇ ਨੂੰ ਸੰਭਾਲੋ ਹਸਪੀਟਲ ਲੈ ਜਾਓ ਤੇ ਅਸੀਂ ਕੋਈ ਗੱਲ ਨਹੀਂ ਤੁਹਾਡੀ ਸਰਕਾਰ ਚਾਰਜ ਕਰ ਲੈਂਦੇ ਆ ਵੱਲੋਂ ਹਰਵਿੰਦਰ ਕੌਰ ਵੱਲੋਂ ਤਰਖਾਸ ਕਰਦੀ ਕੀਤੀ ਗਈ ਉਹਨਾਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਦਾ ਜਾਵੇ ਸੁਮੇਰ ਕੰਡੀਸ਼ਨ ਆ ਇਹਦੇ ਸਿਰ ਤੇ ਦੂੰਗੀ ਸੱਟ ਲੱਗੀ ਆ ਤੇ ਨਾਲ ਹੀ ਇਹਦੇ ਸਿਰ ਦਾ آپریشن ਹੋਇਆ ਵਾ ਡਾਕਟਰਾਂ ਨੂੰ ਇਹ ਆ ਕਿ ਅਜੇ ਅਜੇ ਕੁਝ ਕਹਿ ਨਹੀਂ ਸਕਦੇ ਕਹੀ ਕਰਦੇ ਵੀ ਸਾਡਾ ਇਨਸਾਫ ਹੋਇਆ ਜਾਵੇ ਜੋ ਕਾਰਪੰਨ ਦੀ ਕਾਰਵਾਈ ਉਹ ਕੀਤੀ ਜਾਵੇ ਅੱਜ ਭਾਂਦੀ ਕਿੰਨੇ ਜਿਹੜੇ ਦੱਸਦੇ ਹੋ ਅਰਵਿੰਦਰ ਕੌਰ ਜੀ ਅਰਵਿੰਦਰ ਕੌਰ ਜੀ ਹਾਂਜੀ ਕੀ ਗੱਲ ਹੋਈ ਤਾਂ ਗੱਲ ਦੀ ਅਸੀਂ ਬੂਏ ਗਾੜੀ ਖਲੋਤੇ ਸੀ ਹਾਂਜੀ ਇਹ ਸੰਦ ਕੋਈ ਪਤਾ ਵੀ ਨਹੀਂ ਸੀ ਤੇ ਉਹ ਆਪਣੇ ਘਰ ਤੇ ਖਲੋਤੇ ਬੈਠੇ ਸਾਨੂੰ ਪਤਾ ਹੀ ਨਹੀਂ ਉਹਨਾਂ ਨੇ ਅੰਗਰੇਜ਼ ਸਿੰਘ ਆਂਦਾ ਫਾਲੋ ਫਾਲੋ ਨਨ ਮਾਰਦਾ ਵੋ ਕੀ ਮਾਰਿਆ ਸਤ ਇਹਨਾਂ ਦੇ ਕਰਫਾਨ ਮਾਰੀ ਆ ਰਾਟ ਮਾਰੀ ਦੇ ਢੋਲੇ ਸਾ ਕੋਲ ਲੀਦੇ ਕੋਲ ਲੀਦਾ ਕੋਲ ਲੀ ਹਾਂਜੀ ਕੁੱਤੂ ਲੰਗਾ ਹਾਂਜੀ ਕੁੱਤੂ ਲੰਗਾ ਬੈਠਾ ਹਾਂਜੀ ਕੀ ਹੋਲ ਮੰਗ ਰਾ ਫਿਰ ਮੰਗੇ ਹੋਈ ਤੇ ਸਾਡੀ ਕੋਈ ਕਾਰਵਾਈ ਹੋ ਜਵੇ ਇੰਨੀ ਸੱਟ ਲੱਗੀ ਤੇ ਸਾਡੇ ਬੱਚੇ ਨੂੰ ਖੂਨ ਹੋ ਗਿਆ ਰੇਣਾ ਵਾਂਗੂ ਖੂਨ ਲੇ ਗਏ ਹਾਂਜੀ ਦਿੱਤੀ ਪਰ ਸਾਡੀ ਕਾਰਵਾਈ ਨਹੀਂ ਕੋਈ ਹੋਣੀ ਸਵਾਛਤਾ ਕਮਪਨੀ ਸਵਾਸ ਹਾਨੂੰ ਸਭ ਤੋਂ ਤਮਕੀਆਂ ਦੇਂਦੇ ਨੇ ਜੀ ਤਮਕੀਆਂ ਦੇ ਰਹੇ ਤਾਂ ਤੇ ਅਸੀਂ ਕੋਈ ਕਾਰਵਾਈ ਨਹੀਂ ਕਰਤ ਹੋਏ ਕਿਉਂ ਨਹੀਂ ਕਰਨੀ ਕਾਰਨ ਕੋਈ ਪੋਲਿਟਿਕਲ ਪ੍ਰੈਸ਼ਰ ਨਾ ਉੱਤੇ ਪਤਾ ਨਹੀਂ ਕੀ ਗੱਲ ਆ ਮੇਰੇ ਵੀ ਗੁੱਧੀਆਂ ਲੱਗੀਆਂ ਨੇ ਅਸਕਰੇ ਲੱਥੇ ਰਹੇ ਤੇ ਮੇਰੇ ਦੂਜੇ ਮੁੰਡੇ ਤੇ ਵੀ ਸੇਰ ਚ ਰਾਟ ਮਾਰੀ ਦੇ ਉਹ ਕਿਥੇ ਨੇ ਉਹ ਉੱਥੇ ਆਪਣੇ ਮਿੱਦੀ ਇਥੇ ਦਾਖਲ ਹੋਏ ਨੇ ਹਾਂਜੀ ਉਹ ਕਹਿੰਦਾ ਕਿ ਨਾ ਇੱਥੇ ਦਾਖਲ ਉਹਦੇ ਜੋਰ ਵੀਰ ਸਿੰਘ ਉਹ ਵੀਰ ਸਿੰਘ ਹਾਂ ਉਹਦੇ ਨਾਲ ਸੁਖਜੀਤ ਸਿੰਘ ਇਹ ਹੋਈ ਇਹ ਤਾਂ ਸਾਡੀ ਕੋਈ ਕਾਰਵਾਈ ਹੋ ਜਵੇ ਹਾਂ ਮੈਲਾ ਚਾਹੀਦਾ ਤੁਹਾਨੂੰ ਤੇ ਸਾਡਾ ਕੋਈ ਸਰ ਹਾਂਜੀ ਮੈਨੂੰ ਸਰ ਇਹ ਕਿਨਾ ਏ ਤੁਹਾਡੇ ਕੋ ਕੰਪਲੇਨਟ ਹੋਣੀ ਆ ਨਵਦੀਪ ਜੀ ਨੇ ਦਿੱਤੀ ਹੋਣੀ ਆ ਅੰਗਰੇਜ਼ ਸਿੰਘ ਗੁਰਿੰਦਰ ਸਿੰਘ ਯਾਦਵਰ ਦਾ ਸਰਵਨ ਸਿੰਘ ਪਿੰਡ ਕੋਲ ਟੋੜੇ ਸ਼ਾਹ ਦੇ ਜਿਹੜਾ ਵਿਚ ਤਕੜਾ ਹੈ ਜਿਹੜਾ ਨਵਦੀਪ ਸਿੰਘ ਜਿਹੜਾ 2 3 ਕਿਨੋਂ ਜਿਹੜਾ ਵਾਹ ਮੇਸਟਾੜਾ ਉਹਦੇ ਮੈਟਰ ਚ ਸਰ ਥੋੜਾ ਬੋਧ ਪੁੱਛਣਾ ਸੀ ਸਰ ਹਾਂ ਜੀ ਜੀ ਤੇ ਇਹਨਾਂ ਕੀ ਪਰਵਾਹ ਇਨਸਾਫ ਕਹਿੰਦੇ ਪਰਵਾਹ ਕਹਿੰਦਾ ਇਹ ਬੁੜੀ ਥਾਂ ਇਨਸਾਫ ਨਹੀਂ ਮਿਲਦਾ ਪਿਆ ਤੇ ਕੋਈ ਕਾਰਵਾਈ ਨਹੀਂ ਕਹਿੰਦੇ ਜੀ ਇਹਨਾਂ ਦਾ ਪਹਿਲਾ ਫਰਸਟ ਬਿਆਨ ਦੇ ਸੀ ਫਰਸਟ ਬਿਆਨ ਜੀ ਆ ਲਿਆ ਵਾ ਉਹਨਾਂ ਦਾ ਕਾਰਵਾਈ ਪ੍ਰोसीडिंग ਜਗਾਂ ਨਹੀਂ ਆ ਜੀ ਅੱਛਾ ਸਿਰ ਪਰਵਾਹ ਹੈ ਕੀ ਕਹਿੰਦਾ ਜੀ ਤੇਰੇ ਕਹਿੰਦੇ ਪਰਿਵਾਰ ਕਹਿ ਰਿਹਾ ਸੀ ਕਿ ਪੁਲਿਸ ਵਾਲੇ ਨੇ ਹੋਏ ਤੱਕ ਸਾਡੇ ਕੋਈ ਲੈਣ ਵੀ ਨਹੀਂ ਆ ਬਿਆਨ ਵਗੈਰਾ ਲੈਣ ਵੀ ਨਹੀਂ ਆਏ ਤੇ ਬਿਆਨ ਜੀ ਮੈਂ ਲੈਣ ਆਇਆ ਵਾ ਮੈਂ ਉਦੋਂ ਲਈ ਕੀ ਡਾਕਟਰ ਨੇ ਪਾਣੀ ਸ਼ੀਟ ਦੇ ਕੇ ਰਖਾਈ ਆ ਬਕਾਇਦਾ ਹੁਣ ਅਗਲਾ ਪ੍ਰੋਸੈਸ ਇਹਨਾਂ ਦੇ ਰਿਜ਼ਲਟ ਆਉਣਗੇ